ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਅੱਜ ਤੁਹਾਨੂੰ ਇੱਕ ਮੰਤਰ ਦੀ ਜਗ੍ਹਾ ਇੱਕ ਯੰਤਰ ਦੇਵਾਂਗੇ। ਇਹਨੂੰ ਬਣਾ ਕੋਈ ਵੀ ਸਕਦਾ ਹੈ, ਚਾਹੇ ਤੁਸੀਂ ਗੱਦੀ ਇਲਮ ਦਾ ਕੰਮ ਕਰਦੇ ਹੋ, ਚਾਹੇ ਤੁਸੀਂ ਕੋਈ ਵੀ ਕੰਮ ਕਾਰ ਕਰਦੇ ਹੋ, ਕੋਈ ਦੁਕਾਨਦਾਰੀ ਕਰਦੇ ਹੋ, ਕੋਈ ਡੇਅਰੀ ਫਾਰਮ ਦਾ ਕੰਮ ਹੈ, ਕੋਈ ਖੇਤੀਬਾੜੀ ਦਾ ਹੈ, ਕਿਸੇ ਵੀ ਕਿਸਮ ਦਾ ਕੰਮ ਹੈ। ਜੇ ਤੁਹਾਡੇ ਕੋਲੇ ਪੈਸੇ ਤੰਗੀ ਚੱਲਦੀ ਹੈ ਨਾ, ਪੈਸਾ ਰੋਕਿਆ ਰਿਹਾ ਜਾਂ ਪੈਸਾ ਤੁਹਾਡਾ ਉਧਾਰ ਦੇ ਵਿੱਚ ਫਸਿਆ ਹੋਇਆ ਜਾਂ ਕੰਮਕਾਰ ਦਾ ਮੰਦਾ ਹੈ, ਕੰਮਕਾਰ ਨਹੀਂ ਚੱਲ ਰਿਹਾ ਪ੍ਰੋਪਰ, ਕੰਮਕਾਰ ਦੇ ਵਿੱਚ ਦਿੱਕਤ ਹੈ, ਕੰਮਕਾਰ ਨਹੀਂ ਖੁੱਲ੍ਹ ਰਿਹਾ, ਕੰਮਕਾਰ ਦਾ ਕਿਸੇ ਨੇ ਬੰਧਨ ਕਰਤਾ ਜਾਂ ਵੈਸੇ ਹੀ ਕੰਮਕਾਰ ਦਾ ਮੰਦਾ ਕੋਈ, ਉਹ ਸਾਰੀਆਂ ਦਿੱਕਤਾਂ ਨੂੰ ਦੂਰ ਕਰਨ ਦੇ ਲਈ ਅੱਜ ਤੁਹਾਨੂੰ ਇੱਕ ਯੰਤਰ ਦੇਵਾਂਗੇ ਦੋਸਤੋ। ਤੁਸੀਂ ਖੁਦ ਵੀ ਬਣਾ ਸਕਦੇ ਹੋ, ਕੋਈ ਉਹਦੇ ਵਿੱਚ ਵਹਿਮ ਵਾਲੀ ਗੱਲ ਨਹੀਂ। ਜਿਸ ਤਰ੍ਹਾਂ ਜਿਵੇਂ ਪਹਿਲਾਂ ਕੋਈ 15 ਦਾ ਮੰਤਰ ਆਉਂਦਾ ਹੈ, 20 ਮੰਤਰ ਆਉਂਦਾ, 34 ਦਾ ਮੰਤਰ ਆਉਂਦਾ ਹੈ, ਇਹ ਕਈ ਪ੍ਰਕਾਰ ਦੇ ਮੰਤਰ ਨੇ। ਉਸ ਪ੍ਰਕਾਰ ਅੱਜ ਇੱਕ ਤੁਹਾਨੂੰ 68ਵਾਂ ਮੰਤਰ ਦੇਵਾਂਗੇ, ਯੰਤਰ ਦੇਵਾਂਗੇ। ਇਹ ਪੈਸੇ ਦੀ ਤੰਗੀ ਦੂਰ ਕਰਨ ਦੇ ਲਈ, ਤੁਹਾਡੇ ਕਾਰੋਬਾਰ ਮੰਦੇ ਕਾਰੋਬਾਰ ਨੂੰ ਖੋਲ੍ਹਣ ਦੇ ਲਈ, ਕੰਮਕਾਰ ਠੱਪ ਆ ਉਹਨੂੰ ਚਲਾਉਣ ਦੇ ਲਈ, ਜਾਂ ਤੁਹਾਡੇ ਕੰਮਕਾਰ ਦਾ ਬੰਧਨ ਕੀਤਾ ਹੋਇਆ ਕੰਮਕਾਰ ਚੱਲ ਨਹੀਂ ਰਿਹਾ ਉਹਨੂੰ ਖੋਲ੍ਹਣ ਵਾਸਤੇ, ਔਰ ਪੈਸੇ ਦੀ ਜ਼ਿਆਦਾ ਤੰਗੀ ਚੱਲਦੀ ਹੈ ਤਾਂ ਉਹਦੇ ਵਾਸਤੇ, ਮਤਲਬ ਉਹ ਤੰਗੀ ਦੂਰ ਕਰਨ ਦੇ ਲਈ ਤੁਹਾਨੂੰ ਅੱਜ ਇੱਕ ਯੰਤਰ ਦੇਵਾਂਗੇ, ਜਿਸ ਦਾ ਜੋੜ ਜਿਹੜੀ ਮਰਜ਼ੀ ਸਾਈਡ ਨੂੰ ਲਾ ਲਓ ਤੁਸੀਂ, 68 ਜੋੜ ਆਊਗਾ। ਇਹ ਇੱਕ ਕਲਾ ਹੈ, ਇੱਕ ਵਿਗਿਆਨ ਹੈ, ਇੱਕ ਇਹ ਪੋਜ਼ੀਟਿਵ ਐਨਰਜੀ ਪੈਦਾ ਕਰਦੀ ਹੈ, ਖਿੱਚ ਦੀ ਐਨਰਜੀ ਪੈਦਾ ਕਰਦੀ ਹੈ। ਹੁਣ ਇਸ ਨੂੰ ਬਣਾਉਣਾ ਕਿਵੇਂ ਹੈ ਦੋਸਤੋ? ਬਣਾਉਣ ਵਾਸਤੇ ਤੁਸੀਂ ਕੋਈ ਵੀ, ਚਾਹੇ ਤੁਸੀਂ ਕਾਗਜ਼ 'ਤੇ ਲਿਖ ਸਕਦੇ ਹੋ, ਸਾਫ਼ ਕਾਗਜ਼ ਲੈ ਕੇ, ਜਾਂ ਭੋਜ ਪੱਤਰ 'ਤੇ ਉੱਪਰ ਲਿਖ ਕੇ ਨਾ ਤੁਸੀਂ ਅਸ਼ਟਗੰਧ ਦੀ ਸਾਹੀ ਲੈ ਲਓ, ਉਹ ਤੁਹਾਨੂੰ ਪੂਜਾ ਹਵਨ ਸਮੱਗਰੀ ਵਾਲੀ ਦੁਕਾਨ ਤੋਂ ਮਿਲ ਜੂ। ਅਨਾਰ ਦੀ ਕਲਮ ਲੈ ਕੇ ਦੋਸਤੋ ਤੁਸੀਂ ਇਸ ਦੇ ਇੱਕ ਮਤਲਬ ਚਾਰ ਖਾਨੇ ਬਣਾਉਣੇ ਆ ਚਾਰੋਂ ਸਾਈਡਾਂ ਨੂੰ, ਉੱਧਰ ਨੂੰ ਵੀ ਚਾਰ, ਉੱਧਰ ਨੂੰ ਵੀ ਚਾਰ। ਉਸ ਦੇ ਉੱਪਰ ਤੁਸੀਂ ਅੰਕ ਲਿਖਣੇ ਦੋਸਤੋ। ਅੰਕਾਂ ਦਾ ਤੁਸੀਂ ਕਰਾਮਾਤ ਦੇਖੋਗੇ, ਉਸ ਦੇ ਵਿਗਿਆਨ ਜੋੜ ਦੀ ਇੱਕ ਗ੍ਰਹਿ ਨਕਸ਼ਤਰ ਬਣ ਜਾਂਦਾ ਹੈ, ਤੁਹਾਨੂੰ ਬੜਾ ਲਾਭਕਾਰੀ ਹੋਊ। ਪਹਿਲੇ ਅੰਕ, ਪਹਿਲੀ ਡੱਬੀ ਦੇ ਵਿੱਚ ਦੋਸਤੋ ਤੁਸੀਂ ਲਿਖਣਾ 2, 2 ਲਿਖਣਾ। ਫਿਰ ਖੱਬੇ ਤੋਂ ਸੱਜੇ ਨੂੰ ਜਾਂਦੇ ਦੂਸਰੇ ਵਾਰ 28, ਫਿਰ 8, ਫਿਰ 30, ਫਿਰ 2 ਨੰਬਰ ਜਿੱਥੇ ਲਿਖਿਆ ਤੁਸੀਂ ਉਹਦੇ ਥੱਲੇ ਲਿਖਣਾ 16, ਫਿਰ ਸੱਜੇ ਤੋਂ ਖੱਬੇ ਨੂੰ 22, 10, 20। ਫਿਰ 16 ਦੇ ਨੀਚੇ ਦੋਸਤੋ ਤੁਸੀਂ 26 ਲਿਖਣਾ, ਫਿਰ 4, ਫਿਰ 32, ਫਿਰ 6। ਫਿਰ ਦੋਸਤੋ 26 ਦੇ ਥੱਲੇ ਤੁਸੀਂ 24 ਲਿਖ ਕੇ ਫਿਰ 14, ਫਿਰ 18, ਫਿਰ 12। ਦੋਸਤੋ, ਤੁਸੀਂ ਇਹਦਾ ਜੋੜ ਜਦੋਂ ਮਿਲਾਓਗੇ, ਚਾਰੋਂ ਪਾਸਿਆਂ ਨੂੰ ਜੋੜ ਇਹਦਾ 68 ਆਊਗਾ। ਮੰਤਰ ਜੰਤਰ ਬੜਾ ਲਾਭਕਾਰੀ ਹੈ, ਬੜਾ ਜ਼ਬਰਦਸਤ ਮੰਤਰ ਹੈ। ਤੁਸੀਂ ਦੋਸਤੋ ਪੈਸੇ ਦੀ ਕੋਈ ਤੰਗੀ ਚੱਲਦੀ ਹੈ, ਕੋਈ ਵਪਾਰ ਤੁਹਾਡਾ ਬੰਨਿਆ ਹੋਇਆ, ਤੁਹਾਡਾ ਵਪਾਰ ਚੱਲ ਨਹੀਂ ਰਿਹਾ, ਤੁਹਾਡੇ ਵਪਾਰ ਦੇ ਵਿੱਚ ਦਿੱਕਤ ਆ ਗਈ, ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਤੁਹਾਨੂੰ ਕੰਮਕਾਰ ਤੁਹਾਡਾ ਖੁੱਲ੍ਹ ਨਹੀਂ, ਇਹ ਕੰਮਕਾਰ ਖੋਲ੍ਹਣ ਵਾਸਤੇ, ਤੁਹਾਡੀਆਂ ਦਿੱਕਤਾਂ ਦੂਰ ਕਰਨ ਵਾਸਤੇ ਯੰਤਰ ਬੜਾ ਲਾਭਕਾਰੀ ਹੈ। ਦੋਸਤੋ, ਤੁਸੀਂ ਖੁਦ ਵੀ ਬਣਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਸੀਂ ਹੋਰ ਵੀ ਵਧੀਆ ਰਿਜ਼ਲਟ ਲੈਣਾ ਤਾਂ ਤੁਸੀਂ ਦੀਵਾਲੀ ਵਾਲੇ ਦਿਨ ਨਾ ਇਸ ਨੂੰ ਲਕਸ਼ਮੀ ਪੂਜਨ ਕਰਨ ਤੋਂ ਬਾਅਦ ਤੁਸੀਂ ਇਹ ਯੰਤਰ ਤੁਸੀਂ ਦੁਕਾਨ 'ਤੇ ਵੀ ਲਗਾ ਸਕਦੇ ਹੋ, ਪਵਿੱਤਰ ਸਥਾਨ 'ਤੇ ਜਿੱਥੇ ਕੋਈ ਧੂਪ ਜੋਤ ਕਰਦੇ ਹੋ ਉੱਥੇ ਵੀ ਸਥਾਪਿਤ ਕਰ ਸਕਦੇ ਹੋ, ਜਾਂ ਅਸ਼ਟਗੰਧੀ ਸਾਹੀ ਅਤੇ ਦੇਸੀ ਘਿਓ ਦੇ ਵਿੱਚ ਸੰਧੂਰ ਰਲਾ ਕੇ ਤੁਸੀਂ ਇਹਨੂੰ ਲਿਖ ਵੀ ਸਕਦੇ ਹੋ। ਸਾਹਮਣੇ ਤੁਸੀਂ ਕਿਸੇ ਦੀਵਾਰ ਦੇ ਉੱਪਰ ਲਿਖ ਸਕਦੇ ਹੋ, ਜਾਂ ਇਸ ਨੂੰ ਤੁਸੀਂ ਚਾਂਦੀ ਦਾ ਪੱਤਰ ਲੈ ਕੇ ਚਾਂਦੀ ਦੇ ਉੱਪਰ ਵੀ ਤੁਸੀਂ ਇਹਦੀ ਖੁਦਵਾਈ ਕਰਾ ਸਕਦੇ ਹੋ। ਉਸਨੂੰ ਕਿਸੇ ਗ੍ਰਹਿਣ ਕਾਲ ਦੇ ਵਿੱਚ ਜਾਂ ਦੀਵਾਲੀ ਵਾਲੇ ਦਿਨ ਲਾਲ ਰੰਗ ਦੇ ਰੇਸ਼ਮੀ ਕੱਪੜੇ ਦੇ ਵਿੱਚ ਲਪੇਟ ਕੇ ਤੁਸੀਂ ਆਪਣੇ ਕੋਲ ਰੱਖਣਾ, ਪਰਸ ਵਿੱਚ ਰੱਖ ਲਓ। ਤੁਹਾਨੂੰ ਦੋਸਤੋ ਪੈਸੇ ਦੀ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਬੜੀ ਮਤਲਬ ਲਾਭਕਾਰੀ ਤੁਹਾਨੂੰ ਇਹਦਾ ਰਿਜ਼ਲਟ ਮਿਲੂਗਾ। ਬੜਾ ਅਦਭੁਤ ਸ਼ਕਤੀਸ਼ਾਲੀ ਵਪਾਰ ਖੋਲ੍ਹਣ ਵਾਸਤੇ ਯੰਤਰ ਹੈ। ਤੁਸੀਂ ਦੇਖੋਗੇ ਤੁਹਾਨੂੰ 2-3 ਮਹੀਨਿਆਂ ਦੇ ਵਿੱਚ ਹੀ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਤੁਹਾਨੂੰ 100 ਦਾ 100% ਮਿਲੂਗਾ। ਇਹ ਅੱਖਰਾਂ ਦਾ ਜੋੜ ਵਿਗਿਆਨ ਇੱਕ ਅਦਭੁਤ ਚੀਜ਼ ਹੈ। ਤੁਸੀਂ ਇਸ ਨੂੰ ਵਰਤ ਕੇ ਰਿਜ਼ਲਟ ਲੈ ਕੇ ਫਿਰ ਯਕੀਨ ਕਰਕੇ ਤੁਸੀਂ ਇਸ ਨੂੰ ਹੋਰ ਕਿਸੇ ਲੋੜਵੰਦ ਨੂੰ ਵੀ ਦੱਸ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਜੀ। ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਸਤਨਾਮ ਆਦੇਸ਼ ਗੁਰੂ ਕਾ ਆਦੇਸ਼।